ਮੀਟਿੰਗ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਅੰਦਰਲੇ ਪ੍ਰਬੰਧ ਸੰਬੰਧੀ ਜੋ ਸਾਡੇ ਪਰਿਕਰਮਾ 'ਚ ਜਿਹੜੇ ਸੇਵਾਦਾਰ ਡਿਊਟੀ ਨਿਭਾ ਰਹੇ ਨੇ, ਉਹਨਾਂ ਨਾਲ ਅੱਜ ਅੰਦਰ ਦੇ ਪਰਿਕਰਮਾ ਸੰਬੰਧੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਸਰਦਾਰ ਜਸਪਾਲ ਸਿੰਘ ਜੀ ਮੈਨੇਜਰ ਸ੍ਰੀ ਦਰਬਾਰ ਸਾਹਿਬ, ਸਰਦਾਰ ਸਤਨਾਮ ਸਿੰਘ ਜੀ ਮੈਨੇਜਰ ਦਰਬਾਰ ਸਾਹਿਬ ਤੇ ਨਾਲ ਸਾਡੇ ਇੰਚਾਰਜ ਨਿਗਰਾਨ ਤੇ ਸਮੂਹ ਮੁਲਾਜ਼ਮਾਂ ਨਾਲ ਇਹ ਮੀਟਿੰਗ ਕੀਤੀ ਗਈ ਆ। ਸੋ ਜਿਸ ਤਰ੍ਹਾਂ ਪਹਿਲਾਂ ਉਹ ਆਪਣੇ ਜਿਹੜੇ ਸਮੂਹ ਸਟਾਫ ਆ, ਉਹ ਬਹੁਤ ਵਧੀਆ ਤਰੀਕੇ ਨਾਲ ਡਿਊਟੀ ਕਰ ਰਹੇ ਨੇ। ਸੋ ਹੁਣ ਜਿਹੜਾ ਗਰਮੀ ਦਾ ਸੀਜ਼ਨ ਆ, ਇਹਦੀ ਆਮਦ ਨੂੰ ਦੇਖ ਕੇ ਜਿਹੜੀ ਸੰਗਤ ਆ, ਜਿਹੜੀ ਜਿੱਥੇ ਦੇਸਾਂ ਵਿਦੇਸਾਂ ਤੋਂ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਮੇਲੇ ਕਰਨ ਆ ਰਹੀ ਆ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਦਰਸ਼ਨ ਮੇਲੇ ਕਰਾ ਸਕਦੇ ਆ, ਇਹਦੇ ਪੂਰੇ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਡਿਊਟੀਆਂ ਪ੍ਰਤੀ ਕਿਸ ਤਰ੍ਹਾਂ ਅਸੀਂ ਡਿਊਟੀ ਕਰਨੀ ਆ, ਬੋਲਬਾਣੀ ਕਿੱਦਾਂ ਸਾਡੇ, ਕਿੱਥੇ ਅਸੀਂ ਨੇ ਖੜਨਾ, ਕਿਹੜੇ ਕਿਹੜੇ ਪੁਆਇੰਟ ਖੜਨੇ ਨੇ, ਉਹ ਸਾਰੀਆਂ ਗੱਲਾਂ ਤੇ ਵਿਚਾਰ ਕੀਤਾ ਗਿਆ। ਸੋ ਸੰਗਤਾਂ ਪ੍ਰਤੀ ਵੀ ਇੱਕ ਬੇਨਤੀ ਹੈ, ਇੱਕ ਅਪੀਲ ਆ, ਹੁਣ ਗਰਮੀਆਂ ਦੇ ਵਿੱਚ ਅਸੀਂ ਹਰੇਕ ਦੀ ਸਰਧਾ ਅਸੀਂ ਆਪਣੇ ਬੱਚਿਆਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਮੇਲੇ ਕਰਾ ਕੇ ਆਈਏ। ਸਾਰਿਆਂ ਦੀ ਆਸਥਾ ਆ, ਸਰਧਾ ਜੁੜੀ ਹੋਈ ਆ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਦਰਸ਼ਨ ਮੇਲੇ ਕਰਕੇ ਆਈਏ ਤੇ ਆਪਣੇ ਬੱਚਿਆਂ ਨੂੰ ਵੀ ਦਰਸ਼ਨ ਮੇਲੇ ਕਰਾ ਕੇ ਆਈਏ। ਸੋ ਮੇਰੀ ਇੱਕ ਬੇਨਤੀ ਆ, ਪਿਛਲੇ ਦਿਨਾਂ 'ਚ ਸਾਨੂੰ ਕਈ ਮੁਸ਼ਕਲਾਂ ਆਈਆਂ ਨੇ, ਅਸੀਂ ਬੱਚਿਆਂ ਨੂੰ ਅਜਿਹੇ ਕੱਪੜੇ ਪਵਾ ਕੇ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੈ ਕੇ ਆਉਂਦੇ ਆ, ਉਹ ਜਿਹੜੇ ਉਹ ਕੱਪੜੇ ਨੇ ਉਹ ਵਧੀਆ ਨਹੀਂ ਲੱਗਦੇ ਮਰਿਆਦਾ ਮੁਤਾਬਕ। ਸੋ ਸੰਗਤਾਂ ਨੂੰ ਬੇਨਤੀ ਆ ਕਿ ਉਹ ਜਿਹੜੇ ਆਪਣੇ ਬੱਚਿਆਂ ਦੇ ਕੱਪੜੇ ਨੇ ਉਹ ਸਹੀ ਢੰਗ ਨਾਲ ਪ੍ਰੋਪਰ ਪੂਰੇ ਕੱਪੜੇ ਪਵਾ ਕੇ ਦਰਸ਼ਨ ਮੇਲੇ ਕਰਨ ਵਾਸਤੇ ਬੱਚਿਆਂ ਨੂੰ ਨਾਲ ਲੈ ਕੇ ਆਉਣ। ਸੋ ਫੇਰ ਵੀ ਸਾਡੀ ਬੇਨਤੀ ਹੈ ਤੁਹਾਨੂੰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੋਈ ਤੁਹਾਨੂੰ ਇੱਥੇ ਕੋਈ ਮੁਸ਼ਕਲ ਪੇਸ਼ ਆਉਂਦੀ ਆ, ਸਾਡਾ 56 ਨੰਬਰ 'ਚ ਇੱਕ ਦਫ਼ਤਰ ਬਣਿਆ ਹੋਇਆ, ਜਿਹਦੇ 'ਚ ਸਾਡੇ ਸਰਦਾਰ ਜਸਪਾਲ ਸਿੰਘ ਮੈਨੇਜਰ, ਇਹਨਾਂ ਦੀ ਸਮੁੱਚੀ ਟੀਮ ਬੈਠੀ ਹੋਊ। ਤੁਹਾਨੂੰ ਕੋਈ ਪਰਿਕਰਮਾ 'ਚ, ਤੁਹਾਨੂੰ ਕੋਈ ਜੋੜੇ ਘਰ, ਗੜ੍ਹੀ ਘਰ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ, ਇਹਨਾਂ ਨੂੰ ਤੁਸੀਂ ਆ ਕੇ ਮਿਲ ਸਕਦੇ ਹੋ। ਤੁਹਾਡੀ ਹਰ ਮੁਸ਼ਕਲ ਦਾ ਹੱਲ ਕੀਤਾ ਜਾਊਗਾ। ਜੇ ਇੱਥੇ ਨਹੀਂ ਤੁਹਾਡੀ ਕੋਈ ਗੱਲਬਾਤ ਪੂਰੀ ਹੁੰਦੀ, ਤੁਸੀਂ ਦਫ਼ਤਰ ਦਰਬਾਰ ਸਾਹਿਬ ਵੀ ਆ ਸਕਦੇ ਹੋ। ਤੁਹਾਡੀ ਹਰ ਤਰ੍ਹਾਂ ਦੀ ਤੁਹਾਡੀ ਗੱਲ ਪੂਰੀ ਕੀਤੀ ਜਾਊਗੀ, ਸੰਤੁਸ਼ਟੀ ਕੀਤੀ ਜਾਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਗਰਮੀਆਂ ਦਾ ਸੀਜ਼ਨ ਹੈਗਾ, ਸਕੂਲਾਂ ਦੇ ਛੁੱਟੀਆਂ ਪਈਆਂ, ਵੱਡੀ ਗਿਣਤੀ ਦੇ ਸਕੂਲਾਂ ਦੇ ਗਰੁੱਪ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਪ੍ਰਬੰਧਾਂ ਨੂੰ ਲੈ ਕੇ ਕਿਵੇਂ ਕੀਤਾ ਜਾਵੇ?
ਜਿਹੜੇ ਹੁਣ ਗਰਮੀਆਂ ਦੇ ਸੀਜ਼ਨ 'ਚ ਜਿਵੇਂ ਸਕੂਲਾਂ ਨੂੰ ਛੁੱਟੀਆਂ ਹੋ ਚੁੱਕੀਆਂ ਨੇ, ਹੋਰ ਵੀ ਬਾਹਰਲੀਆਂ ਸਟੇਟਾਂ ਤੋਂ ਸੰਗਤ ਆਉਂਦੀ ਆ, ਉਹਦੇ ਲਈ ਅਸੀਂ ਨੇ ਬਕਾਇਦਾ ਮੈਟ ਹੁਣ ਵਿਛਾ ਰਹੇ ਹਾਂ ਤੇ ਚਾਰੇ ਕੋਨਿਆਂ 'ਚ ਜਿਹੜੀਆਂ ਸਬੀਲਾਂ ਲੱਗੀਆਂ ਹੋਈਆਂ ਨੇ, ਉਹ ਤੇ ਠੰਡੇ ਜਲ ਦੀਆਂ ਸਬੀਲਾਂ ਲਗਾਈਆਂ ਗਈਆਂ ਨੇ, ਤਾਂ ਕਿ ਸੰਗਤ ਨੂੰ, ਕਿਉਂਕਿ ਗਰਮੀ ਆ, ਗਰਮੀ ਤੋਂ ਬਚਾਉਣ ਲਈ ਕਿਸ ਤਰ੍ਹਾਂ ਅਸੀਂ ਜਲ ਦੀ ਸੇਵਾ ਆ, ਉਹ ਥੱਲੇ ਫਰਸ਼ ਤੇ ਟਾਟਾਂ ਦੀ ਸੇਵਾ ਆ, ਪੱਖੇ ਨੇ, ਕੂਲਰ ਨੇ, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਵੀ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ ਜੀ। ਸੋ ਸੰਗਤ ਨੂੰ ਵੀ ਬੇਨਤੀ ਆ, ਕਈ ਵਾਰ ਮਤਲਬ ਕਿ ਕੋਈ ਮੁਸ਼ਕਲ ਆਉਂਦੀ ਆ, ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਇੱਥੇ ਆ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।